ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਲਓ ਜੀ, ਵਲੌਗ ਸਟਾਰਟ ਕੀਤਾ ਜੀ ਆਪਾਂ ਨੇ ਚਾਰ ਵਜੇ, ਟਾਈਮ ਚਾਰ ਵੱਜ ਗਏ ਨੇ। ਤੇ ਅੱਜ ਮੈਂ ਸਾਰਾ ਦਿਨ ਬਹੁਤ ਕੰਮ ਕੀਤੇ, ਕੱਪੜੇ ਬਹੁਤ ਧੋਣ ਵਾਲੇ ਸੀ, ਉਹ ਧੋਤੇ ਨੇ। ਤੇ ਹੁਣ ਆਪਾਂ ਚੱਲੇ ਆਂ ਬੁਟੀਕ 'ਚ, ਪਰਮੀਤ ਗਿਆ ਹੋਇਆ ਚਾਹ ਦੇਣ। ਤੇ ਸਵੇਰ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਿਆ। ਤੇ ਵਲੌਗ ਪਿਛਲਾ ਤੁਸੀਂ ਦੇਖਿਆ ਜਦੋਂ ਅਸੀਂ ਜਲੰਧਰ ਗਏ ਸੀ, ਤੇ ਉਦੋਂ ਬਾਅਦ ਆ ਕੇ ਵਲੌਗ ਨਹੀਂ ਸ਼ੂਟ ਕੀਤਾ। ਫਿਰ ਨਾ ਸੱਚ ਸੰਗਰੂਰ ਗਏ ਸੀ, ਫਿਰ ਕੀਤਾ। ਕੱਲ ਬਹੁਤ ਜ਼ਿਆਦਾ ਮੀਂਹ ਸੀ, ਕੱਲ ਵਾਲਾ ਵਲੌਗ ਸੀ ਉਹ ਬਹੁਤ ਮੀਂਹ ਸੀ। ਤੇ ਅੱਜ ਫੇਰ ਬੱਦਲ ਤੁਸੀਂ ਦੇਖ ਸਕਦੇ ਮੇਰੇ ਪਿੱਛੇ ਪੂਰਾ ਬਣਿਆ ਹੋਇਆ, ਪਰ ਮੀਂਹ ਨਾ ਹੀ ਆਵੇ ਤਾਂ ਚੰਗਾ ਹੈ। ਮੌਸਮ ਸਵੇਰ ਦੀ ਤਾਂ ਧੁੱਪ ਆ, ਗਰਮੀ ਬਹੁਤ ਆ, ਪਰ ਲੱਗਦਾ ਕਿ ਸ਼ਾਮ ਤੱਕ ਮੀਂਹ ਆ ਜਾਊਗਾ। ਕੱਲ ਵੀ ਚਾਰ ਕੁ ਵਜੇ ਆਇਆ ਸੀ ਤੇ ਅੱਜ ਵੀ ਭਾਵੇਂ ਚਾਰ ਵਜੇ ਆ ਜਾਏ। ਚਲੋ ਨਾ ਚਲ ਮੈਂ ਅੰਦਰ ਏਸੀ ਉਸੀ ਔਨ ਕਰਾਂ, ਨੀਤ ਆਉਂਦਾ ਫਿਰ ਮਿਲਦੇ ਹਾਂ ਆਪਾਂ ਅੰਦਰ।
ਫੋਨ ਦੇਖ ਰਹੇ ਨੇ।
ਬਸ ਫੋਨ ਹੀ ਵੇਖਣਾ ਇਹਨਾਂ ਨੇ, ਹੋਰ ਕੁਝ ਨਹੀਂ ਕਰਨਾ ਹੈਗਾ। ਤੇ ਹੁਣ ਅਸੀਂ ਆਏ ਹਾਂ ਬੁਟੀਕ 'ਚ, ਕਿਉਂਕਿ ਸਵੇਰ ਦਾ ਬਿਲਕੁਲ ਟਾਈਮ ਨਹੀਂ ਲੱਗਿਆ। ਮੈਂ ਵੀ ਲੱਗੀ ਪਈ ਸੀ, ਸਾਰੇ ਕੱਪੜੇ ਕੁੱਪੜੇ ਧੋਤੇ, ਕੱਪੜੇ ਬਹੁਤ ਪਏ ਸੀ ਧੋਣ ਵਾਲੇ, ਇੰਨੇ ਕੱਪੜੇ ਧੋਣ ਵਾਲੇ ਹੋਏ ਪਏ ਨਾ ਪੁੱਛੋ ਨਾ। ਤੇ ਹੁਣ ਬੁਟੀਕ 'ਚ, ਹੁਣ ਆਪਾਂ ਬੁਟੀਕ ਚੱਲੇ, ਹੁਣ ਆਪਾਂ ਵੀਡੀਓ ਸ਼ੂਟ ਕਰਨੀ ਸੂਟਾਂ ਦੀ, ਕਿਉਂਕਿ ਬਹੁਤ ਦਿਨ ਹੋ ਗਏ ਵੀਡੀਓ ਸ਼ੂਟ ਨਹੀਂ ਕੀਤੀ। ਤੇ ਨਵਾਂ ਸਟਾਕ ਆਇਆ ਹੋਇਆ। ਆ ਜਾ, ਇਹ ਤਾਂ ਤੂੰ ਠਹਿਰ ਕੇ ਜਾਣਾ। ਚਾਰਜਰ ਕਿੱਥੇ?
ਚਾਰਜਰ ਉੱਥੇ ਰੱਖਿਆ ਮੈਂ।
ਉਹ ਜਿਹੜਾ ਲਾਲ ਜਿਹਾ ਫੜਿਆ। ਹਾਏ ਹਾਏ, ਮੈਂ ਬੁਟੀਕ ਵਾਲਾ ਫੋਨ ਲਾਣਾ ਸੀ। ਤੇ ਲਓ ਜੀ, ਇੱਧਰ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ। ਆਪਣਾ ਨਵਾਂ ਸਟਾਕ ਰੈਡੀ ਹੋ ਕੇ ਆ ਗਿਆ ਜੀ। ਕੁਝ ਭੈਣਾਂ ਦੀ ਡਿਮਾਂਡ ਸੀ ਸਪੈਸ਼ਲ ਨੀਡਲ ਵਰਕ ਵਾਲੇ ਸੂਟ ਲੈ ਕੇ ਆਇਓ, ਤੇ ਉਹਨਾਂ ਲਈ ਲੈ ਕੇ ਆਏ ਆ ਜੀ ਸਪੈਸ਼ਲ ਨੀਡਲ ਵਰਕ ਵਾਲੇ। ਬਹੁਤ ਹੀ ਪਿਆਰਾ ਵਰਕ ਹੈ ਜੀ। ਦੇਖੋ, ਇਹ ਤੁਸੀਂ ਪੰਜਾਬੀ ਪਹਿਰਾਵੇ ਤੇ ਫੁੱਲ ਇਹਦੀ ਵੀਡੀਓ ਚੈੱਕ ਕਰ ਲਿਓ। ਤੇ ਇਹਦੇ ਨਾਲ ਦੁਪੱਟਾ ਵੀ ਰਹੇਗਾ, ਬਰਬਰੀ ਫੈਬਰਿਕ ਹੈ ਤੇ ਨਾਲ ਮੋਡਾਲ ਸਿਲਕ ਦੀ ਬਾਟਮ ਹੈ। ਬਹੁਤ ਸੋਹਣਾ ਜੀ, ਘੇਰੇ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ। ਇਹਦੇ ਵਿੱਚ ਕਾਫੀ ਕਲਰ ਨੇ, ਇੱਕ ਆਹ ਅਨੀਅਨ ਜਿਹਾ ਸ਼ੇਡ, ਇੱਕ ਆਫ ਵਾਈਟ ਇਹ ਆਇਆ, ਇਹ ਔਰਗੈਂਜਾ ਤੇ ਇਹ ਵੀ ਨੀਡਲ ਵਰਕ ਹੈ, ਇਹ ਔਰਗੈਂਜਾ ਦੇ ਉੱਪਰ ਹੈ ਤੇ ਬਹੁਤ ਪਿਆਰਾ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਆਹ ਦੇਖੋ, ਆਹ ਕਲਰ ਨੇ, ਇਹਦੀ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਹਾਂ, ਤੁਸੀਂ ਜਾ ਕੇ ਪੰਜਾਬੀ ਪਹਿਰਾਵੇ ਤੇ ਚੈੱਕ ਕਰ ਲਿਓ, ਠੀਕ ਹੈ ਜੀ, ਕਿਉਂਕਿ ਟਾਈਮ ਬੜਾ ਘੱਟ ਹੁੰਦਾ। ਤੇ ਆਹ ਕੁਛ ਮੇਰੀ ਭੈਣ ਦੀ ਡਿਮਾਂਡ ਸੀ, ਇਹ ਵੀ ਤੁਸੀਂ ਪੰਜਾਬੀ ਪਹਿਰਾਵੇ ਚੈੱਕ ਕਰ ਲਿਓ, ਜਿਹੜਾ ਮੈਂ ਸੂਟ ਵੇਅਰ ਕੀਤਾ ਸੀ, ਕਾਫੀ ਟਾਈਮ ਹੋ ਗਿਆ, ਹੈਂਡ ਵਰਕ ਦੇ ਵਿੱਚ ਤੇ ਆਰੀ ਵਰਕ ਦੇ, ਤੇ ਇਹ ਸਪੈਸ਼ਲ ਉਹਨਾਂ ਲਈ ਮੰਗਵਾਇਆ ਗਿਆ। ਤੁਸੀਂ ਆਪਣਾ ਆਰਡਰ ਬੁੱਕ ਕਰ ਲਿਓ। ਬਹੁਤ ਸੋਹਣਾ ਕਲਰ ਹੈ ਜੀ। ਮੇਰਾ ਕਲਰ ਥੋੜ੍ਹਾ ਜਿਹਾ ਆਹ ਸ਼ੇਡ ਸੀ, ਇਹ ਥੋੜ੍ਹੀ ਜਿਹੀ ਮਹਿੰਦੀ ਸ਼ੇਡ ਆ, ਬਹੁਤ ਹੀ ਪਿਆਰਾ, ਤੇ ਇਹਦੇ ਨਾਲ ਵੀ ਦੁਪੱਟਾ ਹੈ ਜੀ। ਬਹੁਤ ਸੋਹਣੇ ਕਲਰ ਆਏ ਨੇ ਸਾਰੇ, ਤੁਸੀਂ ਪੰਜਾਬੀ ਪਹਿਰਾਵੇ ਤੇ ਵੀਡੀਓ ਚੈੱਕ ਕਰ ਲਿਓ, ਠੀਕ ਹੈ ਜੀ। ਚਲੋ ਜੀ, ਹੁਣ ਨਾ ਮੈਂ ਪਹਿਲਾਂ ਵੀਡੀਓ ਸ਼ੂਟ ਕਰ ਲਾਂ, ਕਿਉਂਕਿ ਮੇਰੇ ਕੋਲ ਵੀਡੀਓ ਸ਼ੂਟ ਕਰਾਉਣ ਨੂੰ ਕੋਈ ਨਹੀਂ ਆਏਗਾ। ਪਰਨੀਤ ਨੇ ਵੀ ਟਿਊਸ਼ਨ ਜਾਣਾ, ਚਾਰ ਵੱਜ ਚੱਲੇ ਨੇ, ਚਾਰ ਵੱਜ ਕੇ ਤਿੰਨ ਮਿੰਟ ਹੋ ਗਏ ਨੇ। ਪਰਨੀਤ ਕਹਿੰਦਾ ਮੈਂ ਆਉਣਾ, ਹਜੇ ਤੱਕ ਆਇਆ ਨਹੀਂ। ਤੇ ਮੈਂ ਵੀਡੀਓ ਸ਼ੂਟ ਕਰਕੇ ਫਿਰ ਤੁਹਾਨੂੰ ਮਿਲਦੇ ਆ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਨੂੰ ਜਵੈਲਰੀ ਦੀ ਨੀਡ ਆ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਤੇ ਉਹਦੀ ਵੀ ਆਪਾਂ ਵੀਡੀਓ ਪੰਜਾਬੀ ਪਹਿਰਾਵੇ ਤੇ ਅਪਲੋਡ ਕੀਤੀ, ਉਹ ਵੀ ਜਾ ਕੇ ਤੁਸੀਂ ਚੈੱਕ ਕਰ ਲਿਓ, ਠੀਕ ਹੈ ਜੀ।
ਲਓ ਜੀ, ਮੈਂ ਇੱਧਰ ਕਰ ਲਾਂ। ਅੱਜ ਕੁੜੀਆਂ ਵੀ ਚਲੀਆਂ ਗਈਆਂ ਨੇ ਛੇਤੀ, ਕਿਉਂਕਿ ਅੱਜ ਕੋਈ ਜ਼ਿਆਦਾ ਕੰਮ ਨਹੀਂ ਸੀ ਹੈਗਾ। ਤੇ ਬਸ ਹੁਣ ਮੈਨੂੰ ਹੀ ਸਾਰਾ ਕੰਮ ਕਰਨਾ ਪੈਣਾ। ਦਮਨ ਵੀ ਆ ਰਹੀ, ਦਮਨ ਕਹਿੰਦੀ ਮੰਮਾ ਮੈਂ ਆ ਗਈ। ਹੂੰ ਹੌਲ ਪੈਂਦੇ, ਟਿਊਸ਼ਨ ਜਾਣਾ ਚਾਰ ਵਜੇ। ਆ ਜਾ ਮੇਰਾ ਪੁੱਤ ਫਟਾਫਟ। ਤੇ ਲਓ ਜੀ, ਸਟਾਕ ਆਇਆ ਪਿਆ ਨਵਾਂ ਤੇ ਅੱਜ ਆਪਾਂ ਵੀਡੀਓ ਸ਼ੂਟ ਕਰਨੇ ਆ। ਤੇ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਕਿਉਂਕਿ ਇੰਨੇ ਬਿਜ਼ੀ ਹੋਏ ਪਏ ਆ, ਇੰਨੇ ਬਿਜ਼ੀ ਹੋਏ ਪਏ ਆ ਨਾ, ਪੁੱਛੋ ਨਾ। ਤੇ ਉੱਥੇ ਲੈ ਜਾਣਾ ਚੱਕ ਕੇ। ਤੇ ਦਮਨ ਆ ਰਹੀ, ਦਮਨ ਵਿਚਾਰੀ ਸੁੱਤੀ ਹੈ। ਤੇ ਹੁਣ ਤੇ ਬਾਕੀ ਨਵਾਂ ਸਟਾਕ ਆ ਗਿਆ, ਬਸ ਆਪਾਂ ਵੀਡੀਓ ਸ਼ੂਟ ਕਰਨਾ। ਤੁਸੀਂ ਨਾ ਪੰਜਾਬੀ ਪਹਿਰਾਵੇ ਨੇ ਪਹਿ- ਪੰਜਾਬੀ ਪਹਿਰਾਵੇ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਜਾ ਕੇ ਕਰ ਲਿਓ। ਤੇ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ ਘੈਂਟ ਘੈਂਟ ਸੂਟ, ਜੋ ਆਪਣੇ ਕੋਲ ਸਟਾਕ ਆਇਆ ਹੋਇਆ ਉਹ ਦੇਖ ਸਕਦੇ ਹੋ ਤੁਸੀਂ ਉੱਥੇ ਜਾ ਕੇ। ਤੇ ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ ਨਾ, ਪੁੱਛੋ ਨਾ। ਸਵੇਰ ਦੀ ਨਾ ਮੈਂ ਤੁਹਾਨੂੰ ਇੱਧਰ ਦਿਖਾਨੀ ਆ, ਇੱਧਰੋਂ ਦੀ ਦਰਵਾਜ਼ੇ ਰਾਹੀਂ ਮੈਂ ਇੰਨੇ ਕੱਪੜੇ ਧੋਤੇ ਨੇ, ਇੰਨੇ ਕੱਪੜੇ ਧੋਤੇ ਨੇ ਨਾ, ਜੋ ਇਹਨਾਂ ਨੇ ਇਕੱਠੇ ਕਰ ਕਰ ਰੱਖੇ ਸੀ ਕਿਹੜੇ ਦਿਨਾਂ ਤੋਂ, ਉਹ ਮੈਂ ਸਾਰੇ ਅੱਜ ਧੋਤੇ। ਦੇਖੋ ਕੱਪੜੇ ਹੀ ਕੱਪੜੇ ਹੋਏ ਪਏ ਨੇ ਚਾਰ ਚੁਫੇਰੇ। ਪੈਰੀ ਪੈਰੀ ਮਸਾਲਾ ਆਹ ਦੇਖੋ ਗਾਇਸ, ਘਰੇ ਮੈਂ ਕੋਫਤੇ ਬਣਾ ਕੇ ਆਈ ਆ, ਇਹ ਇੱਥੇ ਪੈਰੀ ਪੈਰੀ ਮੰਗਾ ਕੇ ਬੈਠੇ ਨੇ। ਮੈਨੂੰ ਵੀ ਟੇਸਟ ਕਰਾ ਦਿਓ ਕਿਵੇਂ ਦੀ, ਮੈਂ ਤਾਂ ਰੋਟੀ ਖਾਣੀ ਭਾਈ।
ਕਰ ਤਾਂ ਲਈ
ਕਰ ਤਾਂ ਲਿਆ ਉਸਨੇ ਬਣਾਉਣ ਤੋਂ ਪਹਿਲਾਂ।
ਨਹੀਂ, ਆ ਨਹੀਂ ਕੀਤੀ। ਹੂੰ ਫਤਿਹ ਕੋ ਚਲਾ ਗਿਆ?
ਆਪਣੀ ਮੰਮੀ ਨੂੰ ਬੁਲਾਉਣ।
ਆ ਗਿਆ ਫਤਿਹ ਵੀ। ਆ ਜਾਓ ਪੁੱਤ, ਖਾ ਲਓ। ਤੁਸੀਂ ਕਿੱਧਰ ਤੁਰ ਗਏ ਸੀ?
ਕਿਤੇ ਨਹੀਂ।
ਦਮਨ।
ਹੈਂ, ਮੰਮੀ ਨੂੰ ਬੁਲਾਉਣ ਗਿਆ।
ਇਹ ਆ ਰਹੇ ਨੇ ਰਾਤ ਨੂੰ।
ਇਸ ਟਾਈਮ
ਫੜਿਆ ਗਿਆ ਡੱਡੂ
ਨਾ ਭਗਾ ਕੇ ਮਾਰਿਆ।
ਆ ਫੜ ਕੇ ਨਾ ਮੈਂ ਚੱਕ ਕੇ ਬਾਹਰ ਮਾਰਦਾ।
ਹੱਥ 'ਚ ਫੜ ਕੇ।
ਰੀਤ ਨੇ ਫੜਿਆ ਸੀ ਡੱਡੂ ਪੈਰਾਂ ਤੋਂ ਤੇ ਅੱਗੋਂ ਐ ਕਰ ਰਿਹਾ ਸੀਗਾ, ਕਹਿੰਦੇ ਡੱਡੂ ਨੂੰ।
ਹੋਰ ਇਹ ਕਿਹੜਾ
ਕਦੋਂ?
ਛੋਟ ਜਦੋਂ ਛੋਟਾ ਹੁੰਦਾ ਸੀਗਾ ਇਹ।
ਆਹੋ, ਇਹਨੇ ਐ ਉਹਦੀ ਲੱਤ ਫੜ ਲਈ, ਪੈਰ ਪੈਰ ਫੜ ਕੇ ਖੋਲੀ ਜਾਵੇ ਡੱਡੂ ਦੇ।
ਹਾਂ।
ਹੋਰ ਉਹਦਾ ਬੜਾ ਖਤਰਨਾਕ। ਇਹਨੇ ਸ਼ੁਕਰ ਕਰ ਖਾਦਾ ਨਹੀਂ ਹੈਗਾ ਪਰਨੀਤ ਨੇ।
ਕੀ?
ਫਰੋਗ ਆ ਡੱਡੂ।
ਮੈਂ ਵੀ ਐ ਜੇ ਨੇਪਾਲੀ ਜਿਹਾ ਖਾ ਵੀ ਜਾਊਗਾ।
ਡੱਡੂ ਚੱਕ ਕੇ ਉਹਦੀਆਂ ਲੱਤਾਂ ਫ- ਫੜ ਕੇ, ਲੱਤਾਂ ਤੋਂ ਫੜ ਰੱਖਿਆ ਡੱਡੂ।
ਇਹਨੇ ਮੈਂ
ਹੂੰ ਇਹ ਇਹ ਡੱਡੂ ਫੜਨ ਆਇਆ ਦੇ ਲਾ।
ਹਾਂ।
मैं भी दीदी की सीट पर बैठ के देखूं कैसा लगता।
ਹਮ, ਇੱਧਰ ਦੇਖੋ, ਘਰੇ ਆਏ ਨਾ ਇੱਕ ਬਰਾਬਰ ਆਫਿਸ ਦਾ ਕੰਮ ਚੱਲਦਾ। ਸੰਗਰੂਰ ਗਏ ਸੀ ਅੱਜ?
ਹਾਂ,
ਸੰਗਰੂਰ
ਅਮਨ ਦਾ ਰਿਜ਼ਲਟ ਉੱਥੇ ਸੀ।
ਸੰਗਰੂਰ ਜਿੰਨਾ ਸੁੱਖ ਸੀ ਇੰਨਾ ਉਰੇ ਨਹੀਂ ਹੈਗਾ, ਉਰੇ ਬੜਾ ਔਖਾ ਹੈ, ਐਡੀ ਦੂਰੋਂ ਆਉਣਾ ਜਾਣਾ।
बस रहने दो, रहने दो।
ਕੋਈ ਗੱਲ ਨੀ, ਕਾਫੀ ਚੀਜ਼ਾਂ ਦਾ ਫਰਕ ਪੈ ਜਾਣਾ ਉਹਦੇ।
ਉਹ ਨਹੀਂ ਤੂੰ ਵੇਖੀ ਕਿਹਨੇ ਦਿੱਤਾ ਉਹ ਫੋਟੋਆਂ?
ਕਿਹੜਾ?
ਪਤਾ ਸੀ ਤੈਨੂੰ ਮੈਂ।
ਲਿਆਏ ਨੇ ਆਪ।
ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਿੱਤੇ।
ਆਪ ਲਏ ਨੇ ਆਪ।
ਮੈਂ ਖਾ ਲਿਆ।
ਉਹਦੇ ਲੈ ਲਾਈਟ ਨਹੀਂ ਲਾਣੀ, ਮੱਛਰ ਆਉਂਦਾ ਪੁੱਤ।
ਸੈਲਫੀ ਨਾ, ਸੈਲਫੀ ਨਾ।
ਫਤਿਹ ਕੀ ਲਿਖਣਾ? ਕੀ ਕੀ ਲਿਖ? ਹਾਂ, ਫਤਿਹ ਦੇ ਕੰਮ ਦਿਲ।
ਨਹੀਂ, ਪਾਪਾ ਨੂੰ ਲਿਖਣਾ ਕਿ ਪਾਪਾ ਚੱਲ ਜਾ ਐ ਕਰ ਲਿਆ ਕਾਪੀ, ਜਾ ਭੱਜ
ਫਤਿਹ, ਫਤਿਹ ਲੈ ਬਲਵਿੰਦਰ ਪਾਪਾ ਨੂੰ ਚਿੱਠੀ ਲਿਖ ਕੇ ਦਿਓ ਮੈਨੂੰ।
ਜਾ ਭੱਜ।
ਲਿਆਓ, ਮੈਂ ਪੋਸਟ ਆਫਿਸ 'ਚ ਲਿਖ ਕੇ ਆਵਾਂਗੀ, ਫਤਿਹ ਨੇ ਚਿੱਠੀ ਲਿਖੀ ਹੈ ਪਾਪਾ ਲਈ।
ਫਤਿਹ,
ਫਤਿਹ ਲੈ ਦਿਖਾਈ ਇਹ ਫਲਾਵਰ ਕੇ ਹਾਏ ਵਿੱਚ ਵਿੱਚ ਦੇਖੀ।
ਇਹ ਵੀ ਮੈਨੂੰ ਘਰੋਂ ਦੇ ਦੇਣਾ ਮੈਨੂੰ। ਲੈ ਫੜਾ ਇੱਧਰ।
ਲਓ ਫਲਾਵਰ ਕੱਢੋ ਦਓ।
ਲੈ ਕਿਵੇਂ ਤੁਰਦੇ ਦੇ ਦੋ ਬੁੱਕੇ ਇੱਕ। ਇਹ ਵੀ ਸਾਰਾ ਮੀਂਹ ਚ ਖਰਾਬ ਹੋ ਗਿਆ।
ਵਿਚਾਰਾ ਸਲਾਬ ਗਿਆ। ਇਹ ਸ਼ਾਰਟ ਸ਼ਾਰਟਕਟ ਕੰਮ ਨਿਬੇੜਦਾ ਪਿਆ ਇਹ।
ਅਮਨ ਮਾਸੀ ਹੁਣੀ ਤਾਂ ਹੈ ਨੀ ਗੇ ਘਰ, ਤੇ ਬੁਟੀਕ ਤੇ ਚਲੋ ਆਪਾਂ ਖੋਲਤਾ ਸੀਗਾ, ਤੇ ਪਾਪਾ ਪਿੱਛੇ ਗਏ ਨੇ ਮਿਸਤਰੀਆਂ ਕੋਲੇ। ਪੌੜੀ ਖੁੱਲ ਰਹੀ ਆ ਅੱਜ, ਪੌੜੀ ਪੌੜੀ ਪੌੜੀ।
ਆਹ ਆ ਗਿਆ।
ਨਹੀਂ, ਹਾਂਜੀ ਪਾਪਾ ਆ ਗਏ।
ਆਹ ਦੇਖੋ, ਆਹ ਸਾਰਾ ਜਿਹੜਾ ਲੈਂਟਰ ਸੀਗਾ ਇਹਦਾ ਪੌੜੀ ਦਾ, ਇਹ ਖੁੱਲ ਗਿਆ।
ਹੂੰ,
ਤੇ ਇੱਧਰੋਂ ਜਿਹੜਾ ਕਹਿੰਦੇ ਖੱਡ ਜੀ ਹੈ, ਇਹ ਆਪਾਂ ਪੱਕੀ ਬੰਦ ਕਰ ਦਾਂਗੇ। ਮੇਰੀ ਗੱਲ ਸੁਣ ਆਪਣਾ ਗੋਰੇ,
ਸਹੀ ਗੱਲ ਹੈ, ਪੱਕੀ ਬਾਤ ਕਰਦੇ।
ਹਾਂ ਜੀ।
ਇਹਨੂੰ ਆਪਾਂ ਜਦੋਂ ਇਹਨੂੰ ਖਿੱਚਾਂਗੇ ਛੇ ਇੰਚ ਨੀਵੀਂ ਕਰਾਂਗੇ ਇੱਕ ਸਟੈਪ ਫਿਰ।
ਵੈਸੇ ਤਾਂ ਹੋ ਜੀ ਹੋ ਜੀ
ਹਾਂ, ਫਿਰ ਤਾਂ ਹੋ ਜੂ, ਫਿਰ ਤਾਂ ਜਗ੍ਹਾ ਬਚੂਗੀ ਕਿ ਬੰਦ ਹੀ ਕਰ ਦੇ? ਠੀਕ ਹੈ, ਬੰਦ ਚ ਠੀਕ ਹੈ।
ਬੰਦ ਤੇ ਠੀਕ ਆ, ਹੁਣ ਤਾਂ ਫਾਇਦਾ ਹੀ।
ਉਹ ਸੱਪ ਸਲੂਟਾ ਇੱਥੇ ਆ ਕੇ ਬੈਠੇ ਹੀ ਰਿਹਾ ਕਰਨਾ।
ਹੋਰ ਨਾਲ ਇੱਧਰ ਫੁੱਲ ਵਾਲਾ ਹੋਇਆ ਕਰੂਗਾ।
ਹਾਂ
ਕਿਉਂ ਇੱਧਰ ਦਾ ਗੇਟ ਨਾਲ ਲੱਗ ਜਾ ਕਰੂ ਜਮਾ।
ਹਾਂ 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 ਤੇ ਇਹਨੂੰ ਅਸੀਂ ਬੰਦ ਕਰਾਉਣ ਦੀ ਸੋਚ ਰਹੇ ਹਾਂ ਇੱਧਰੋਂ, ਤੇ ਆਹ ਕੰਮ ਹੋ ਗਿਆ। ਬਾਕੀ
ਕਿੰਨੀ ਆਵਾਜ਼ ਹੈ ਨਾ। ਹੋ ਗਈ ਪਲਸਤਰ ਇਧਰੋਂ।
ਬੱਚਾ ਜਾ ਚੰਗਾ ਅੱਜ ਬੱਚਾ ਅੱਜ ਵੀ ਆਇਆ ਉਹ।
ਹਾਂ ਜੀ।
ਹੂੰ, ਮੈਂ ਫਿਰ ਠੀਕ ਹੈ। ਉਹ ਥੋੜਾ ਕੰਮ ਕਰ ਘੱਟ ਕਰਕੇ ਰਾਜੀ ਆ ਉਹ ਜਵਾਕ ਜਿਹਾ। ਇਹ ਆਪਣੇ ਲੋਕਲ ਹੈ ਕਿ ਬਾਹਰੋਂ ਹੈ ਇਹ?
ਤਾਂ ਬਾਹਰੋਂ
ਬਾਹਰੋਂ ਹੈ ਨਾ। ਆਹ ਉੱਪਰ ਉੱਪਰ
ਵੜਦੇ ਆ ਕੀ
ਉਹ ਆ ਗਿਆ ਤੂੰ ਵੀ।
ਇੱਧਰ ਦੇ ਇੱਧਰ ਕੱਢਦਾ, ਇੱਧਰ ਦੇ ਇੱਧਰ ਕੱਢਦਾ।
ਹਾਂ ਗੋਰੇ, ਜਿਹੜੇ ਇੱਟਾਂ ਵਿੱਚ ਦੀ ਆਹ ਦਿਖਦੇ ਨੇ, ਉਹਨਾਂ 'ਚ ਮਾੜੀ ਚੀਜ਼ ਵੀ ਲਾ ਦੇ।
ਹਾਂ ਜੀ।
ਉਹ ਉਧਰਲੇ ਪਾਸੇ ਕੀ ਦਿਖਦਾ ਬਾਹਰਲੇ ਪਾਸੇ ਨੂੰ। ਹੂੰ,
ਅੱਜ ਮੈਂ ਹਰਮਨ ਨੂੰ ਪਤਾ ਸਾਰੀਆਂ ਖਾ ਦੇ ਬਾਹਰ ਕਿੱਥੇ ਆ, ਬਾਹਰ ਕਿੱਥੇ ਲਾ ਦੇਣਾ ਸੀ।
ਚਲ ਇਹ ਸਾਰਾ ਵਧੀਆ ਹੋ ਗਿਆ ਸਾਰਾ ਸਿਸਟਮ ਨਾ। ਸਹੀ ਹੋ ਗਿਆ ਪੁੱਤ, ਹੁਣ ਖੁੱਲਾ ਖੁੱਲਾ ਲੱਗ ਰਿਹਾ ਹੁਣ।
ਹੂੰ, ਉਧਰ ਆ ਆਹੀ ਸਾਈਡ ਵਾਲੀ ਕੰਧਾਂ ਹੀ ਪਲਸਤਰ ਹੋਣਗੀਆਂ ਬਸ, ਆ ਤਾਂ ਨਹੀਂ ਹੁੰਦੀਆਂ ਪਲਸਤਰ ਆ ਵਾਲੀਆਂ।
ਹੈਂ, ਇਹ ਨਹੀਂ ਪਲਸਤਰ ਹੁੰਦੀ, ਫਿਰ ਸਿੱਧਾ ਇਹੀ ਹੋਊਗਾ।
ਹੂੰ, ਠੀਕ ਲੱਗ ਰਿਹਾ, ਪਤਾ ਹੀ ਨਹੀਂ ਲੱਗ ਰਿਹਾ।
ਹਾਂ,
ਹੂੰ,
ਇੱਕ ਦਾ
ਮਿੰਟ ਚ ਧੁੱਪ ਵੀ ਚੜ ਗਈ।
ਨਹੀਂ ਹਾਂ।
ਚਲੋ ਉੱਠੋ, ਕੰਮ ਧੰਦਾ ਕਰੀਏ। ਗਗਨ, ਤੂੰ ਆ ਛੁੱਟੀ ਕਿਹੜੀ ਖੁਸ਼ੀ ਚ ਮਾਰੀ?
ਮੈਂ ਤੁਹਾਡੇ ਨਾਲ ਕੰਮ ਕਰਾਉਣਾ, ਤੁਸੀਂ ਕੱਲ ਕੱਪੜੇ ਧੋ ਕੇ ਦੁਖੀ ਹੋ ਗਏ।
ਅੱਛਾ, ਬਸ ਠੀਕ ਹੈ, ਅੱਜ ਮੈਂ ਰੈਸਟ ਤੇ ਆ ਫਿਰ। ਹੈਂ, ਅੱਜ ਮੈਂ ਰੈਸਟ।
ਮੈਂ ਕੱਲ ਦੀਦੀ ਨੇ ਕੱਪੜੇ ਧੋਤੇ ਸੀ ਤੇ ਅੱਜ ਮੰਮੀ ਕਹਿੰਦੀ ਆ ਜਾ।
ਹਾਂ, ਗਗਨ ਨੇ ਛੁੱਟੀ ਮਾਰੀ ਤੇ ਨਾਲ ਜਿਹੜੇ ਗਗਨ ਦੇ ਚੇਲੇ ਚਪਾਟੇ ਨੇ ਨਾ, ਚੇਲੇ ਚਪਾਟੇ ਨੇ ਵੀ ਛੁੱਟੀ ਮਾਰ ਲਈ ਦੇ।
ਨਹੀਂ, ਅੱਜ ਯਾਰ ਇਹ ਸਭ ਮੇਰੇ ਕਰਕੇ ਬਹੁਤ, ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਚੱਕਰ ਨਹੀਂ ਹੈਗਾ, ਮਾਸੀ ਹੈਗੀ, ਸਾਂਭ ਲੈਣਾ ਮਾਸੀ ਨੇ।
ਹੂੰ ਹੋਰ ਕੁਛ ਚੇਲੇ ਚਪਾਟੇ ਟੇਢੇ ਹੋ ਕੇ ਪਏ, ਕੁਛ ਟੇਢੇ ਹੋ ਕੇ ਬੈਠੇ ਨੇ ਤੇ ਕੁਛ ਆ ਅੰਦਰ ਡਏ ਨੇ।
ਹਾਂ, ਮੇਰੀ ਅੱਜ ਗਾਇਸ ਤਬੀਅਤ ਠੀਕ ਨਹੀਂ ਹੈਗੀ, ਮੈਂ ਤਾਂ ਛੁੱਟੀ ਲਈ ਹੈ।
ਫਤਿਹ, ਬੂਹਾ ਬੰਦ ਕਰ ਦੇ ਪੁੱਤ, ਬੂਹਾ ਬੰਦ ਕਰ ਦੇ। ਤੇ ਬਾਹਰ ਦਾ ਮੌਸਮ, ਹਵਾ ਚੱਲ ਰਹੀ ਹੈ ਪਰ ਧੁੱਪ ਪੂਰੀ ਤੇਜ਼ ਆ। ਤੇ ਬਾਕੀ ਤੁਹਾਨੂੰ ਦਮਨ ਨੇ ਦਿਖਾਤਾ ਸੀ, ਸਾਡੇ ਮਿਸਤਰੀ ਉਧਰ ਲੱਗੇ। ਪੌੜੀ ਦੇੜਤੀ ਹੈ ਨਾ ਸਾਰੀ? ਸਾਰੀ ਦੇੜਤੀ, ਮਤਲਬ ਲੈਂਟਰ ਖੋਲਤਾ ਪੌੜੀ ਦਾ।
ਅੱਛਾ, ਪੌੜੀ ਦੇ ਅੱਡੀ ਬਣਾਈ ਕਰ। ਆਏ ਰੱਬਾ। ਚਲੋ ਅਮਨ ਤੁਰ ਗਈ ਸੁਨਾਮ, ਤੂੰ ਵੀ ਤੁਰ ਜਾਂਦੀ ਉਹਦੇ ਨਾਲ ਹੀ।
ਤੇ
ਫਿਰ ਉਹ ਆਏਗੀ, ਫਿਰ ਸ਼ਾਮੀ ਤੂੰ ਜਾਏਂਗੀ।
ਮੈਂ ਦੇਖਦੀ ਹਾਂ ਹਜੇ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਹੋਰ
ਅਮਨ ਕਿੱਥੋਂ ਭੱਗ ਗਈ?
ਅਮਨ ਕਿੱਥੋਂ ਭੱਗ ਗਈ? ਮੈਂ ਸੁਨਾਮ ਜਾਣਾ, ਅਮਨ ਮੰਮਾ ਸੁਨਾਮ ਗਈ, ਮੈਂ ਵੀ ਸੁਨਾਮ ਜਾਣਾ।
ਤੁਹਾਨੂੰ ਕਿੰਨੀ ਵਾਰੀ ਕਿਹਾ ਵੀ ਯਾਰ ਇਕੱਠੀਆਂ ਤੁਰ ਜਿਆ ਕਰੋ ਤੁਸੀਂ।
ਚੱਲ ਕੋਈ ਗੱਲ ਨਹੀਂ, ਦੇਖਦੇ ਆ। ਤੇ ਪਹਿਲਾਂ ਅਸੀਂ ਜੀ ਸਲਾਹ ਕਰ ਲਈਏ ਕਿ ਹੁਣ ਸੁਨਾਮ ਜਾਣਾ। ਅੱਜ ਅਵਤਾਰ ਘਰੇ ਬਹਿ ਕੇ ਕੰਮ ਕਰ ਰਹੇ ਨੇ ਤੇ ਮੈਂ ਦੇਖਦੀ ਹਾਂ ਅਵਤਾਰ ਨਾਲ ਕੰਮ ਕਰਨ ਵਾਲੇ ਮੇਰੇ ਬਹੁਤ ਅਰਜੈਂਟ ਕੰਮ ਨੇ ਟੇਲਰ ਵਾਲੇ। ਚਲੋ ਬੁਟੀਕ 'ਚ ਗਗਨ ਮੂੰਹ ਹੱਥ ਧੋਵੋ।
ਮੇਰੇ ਤਾਂ ਦੀਦੀ ਨੇ ਕਿਹਾ ਇੱਥੇ ਕੋਕ ਨੂੰ ਲਿਆਉਣਾ ਆਪਣਾ ਤੇ ਉਹ ਉਹ ਨੂੰ ਰਹਿ ਬਣਾ ਤੇ ਉੱਥੇ ਕੋਕ ਨੂੰ ਨਹੀਂ ਆਉਣਾ।
ਨਹੀਂ, ਝਾੜੂ ਵੀ ਨਹੀਂ ਲਾਣਾ, ਰਹਿਣ ਦੋ, ਐਂ ਛੱਡ ਦੋ। ਨਹੀਂ ਨਹੀਂ, ਸ਼ਾਮ ਨੂੰ, ਸ਼ਾਮ ਨੂੰ ਬੁਲਾ ਲਾਂਗੇ ਛੇ ਕੁ ਵਜੇ।
ਤੇ ਦੀਦੀ ਨੇ ਕਿਹਾ ਫਿਰ ਸ਼ਾਮੀ ਆ ਜਾਓ, ਹੁਣ ਚੱਲ ਜਾਣਾ ਬੇਟਾ।
ਹਾਂ, ਬਸ ਹੁਣ ਰਹਿਣ ਦੋ, ਠੀਕ ਹੈ। ਬਾਕੀ ਜੀ ਸਾਡੇ ਜਿਹੜੇ ਕੰਮ ਰਹਿੰਦੇ ਅਸੀਂ ਉਹ ਕੰਪਲੀਟ ਕਰ ਲਈਏ। ਦੋ ਤਿੰਨ ਵਾਰੀ ਪੋਚਾ ਝਾੜੂ ਲਾਤਾ ਪਰ ਹਜੇ ਵੀ ਸਫਾਈ ਨਹੀਂ ਹੋਈ।
ਯਾਰ ਮੈਂ ਆਪਣੀ ਲੱਤ ਦਿਖਾਣੀ ਡਾਕਟਰ ਨੂੰ।
ਕੋਈ ਨਹੀਂ, ਤੈਨੂੰ ਲੈ ਜਾ ਕੇ ਲੈ ਕੇ ਜਾਣਾ ਗਗਨ ਡਾਕਟਰ,
ਕੰਮ ਬਹੁਤ ਵਧਿਆ ਹੋਇਆ ਲੱਤ ਦਾ।
ਮੈਂ ਬੈਲ ਜਾ
ਗਗਨ ਡਾਕਟਰ ਕੋਲ ਲੈ ਕੇ ਜਾਣਾ।
ਨਹੀਂ ਤਾਂ ਮੈਂ ਸੱਚੀ ਕੰਮ ਬਹੁਤ ਵਧਿਆ ਹੋਇਆ, ਮੇਰਾ ਪੈਰ ਨਹੀਂ ਨਾਲ ਉਹ ਹੁੰਦਾ।
ਗਗਨ ਦਾ ਬਹੁਤ ਬੁਰਾ ਹਾਲ ਹੈ। ਕਿਉਂ?
ਮਾਮੇ ਕਰਕੇ ਹੋਇਆ।
ਰਾਤੀ ਇੱਕ ਦੀਦੀ ਨੇ ਕਮੈਂਟ ਵੀ ਕੀਤਾ, ਦੀਦੀ ਕਹਿੰਦੇ ਮੈਨੂੰ ਮੇਰੀ ਵੀ ਲੱਤ ਸੇਮ ਇਹੀ ਤੇਰੇ ਵਾਲੀ ਪ੍ਰੋਬਲਮ ਸੀ, ਫਿਰ ਕਹਿੰਦੇ ਮੈਂ ਸਰਜਰੀ ਕਰਵਾਈ, ਹੁਣ ਠੀਕ ਹੈ।
ਤੇਰੇ ਤੇਰਾ ਮਤਲਬ ਤੇਰੀ ਸਰਜਰੀ ਕਰਾਈ ਹੈ?
ਜਿਹੜੇ ਹਿਸਾਬ ਨਾਲ ਕੰਮ ਵਧਿਆ, ਮੈਨੂੰ ਲੱਗਦਾ ਭਾਵੇਂ ਕੀ ਪਤਾ ਕਦੋਂ ਕਹਿ ਦੇਣ ਕਿਤੇ ਕੱਟਣੀ ਪੈਣੀ।
ਹੂੰ, ਚੱਲ ਫੇਰ ਠੀਕ ਹੈ। ਫਤਿਹ, ਤੇਰੀ ਮੰਮੀ ਦੀ ਲੱਤ ਕੱਟਾਂਗੇ ਤਾਂ ਆਪਾਂ ਚਿਕਨ ਬਣਾਵਾਂਗੇ ਤੇਰੀ ਮੰਮੀ ਦੀ ਲੱਤ ਦਾ, ਠੀਕ ਹੈ?
ਬਸ।
Leg piece.
ਬਸ ਕਿਉਂ, ਲੈਗ ਪੀਸ ਖਾਵਾਂਗੇ। ਤੂੰ ਲੈਗ ਪੀਸ ਦੇ ਸ਼ੌਕੀਨ ਹੋ ਨਾ?
ਮੋਟਾ ਨਾਲੇ ਸਾਰਾ ਟੱਬਰ ਰੱਜ ਜੂਗਾ।
ਲੈਗ ਪੀਸ ਦੇ ਸ਼ੌਕੀਨ ਹੋ ਨਾ ਤੁਸੀਂ? ਹੈਂ, ਚਲੋ ਉੱਠ ਜਾਓ,
ਕਿਉਂ?
ਕੰਮ ਬਹੁਤ ਨੇ। ਜਿਹੜੀ ਜਵੈਲਰੀ ਪੈਕ ਕਰਨੀ ਉਹਨਾਂ ਦੀ ਜਵੈਲਰੀ ਪੈਕ ਕਰੋ, ਜਿਹੜਾ ਕੱਲ ਆਰਡਰ ਆਇਆ ਸੀ ਚੂੜੀਆਂ ਦਾ, ਬੈਂਗਲਸ ਦਾ।
ਜਵੈਲਰੀ ਤਾਂ ਪੈਕ ਕਰਤੀ। ਨਾ।
ਹਾਂ, ਉੱਠੋ, ਚਲੋ ਚੱਲੀਏ, ਖੜੇ ਹੋ ਜਾਓ। ਲਓ ਜੀ, ਸਫਾਈਆਂ ਤਾਂ ਸਾਡੀਆਂ ਹੋ ਗਈਆਂ।